ਭਰਾ ਜੀ, ਕਿਵੇਂ ਵੇਖਦੇ ਹੋ, ਤੁਹਾਡੇ ਪਿੰਡਾਂ ਦੇ ਲੋਕ ਘਰ ਖਾਲੀ ਕਰਕੇ ਜਾ ਰਹੇ ਆ, ਉਹ ਸਰਕਾਰ ਨੇ ਆਰਡਰ ਦਿੱਤੇ ਆ ਜਾਂ ਆਪ ਜਾ ਰਹੇ ਹੋ?
ਆਪ ਮੁਹਾਰੇ ਜਾਣ ਡੇ ਜੀ।
ਆਪ ਮੁਹਾਰੇ ਜਾ ਰਹੇ ਆ। ਡਰ ਲੱਗ ਰਿਹਾ, ਜਿਵੇਂ ਕਿ ਗੋਲਾਬਾਰੀ ਹੋ ਰਹੀ ਸੀ, ਆਵਾਜ਼ਾਂ ਆ ਰਹੀਆਂ ਸੀ ਰਾਤ ਦਿਨ, ਬੱਚਿਆਂ ਨੂੰ ਭੈ ਲੱਗ ਰਿਹਾ ਸੀ ਕਿ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਡਰੋਨ ਉੱਤੋਂ ਦੀ ਜਾਂਦੇ ਆ ਜੀ, ਉਹ ਲੋਕਾਂ ਨੂੰ ਡਰ ਦਾ ਡਰ ਦਾ ਮਾਹੌਲ ਹੈ।
ਇੱਥੋਂ ਤੁਹਾਡੇ ਪਿੰਡਾਂ ਤੋਂ ਬਾਰਡਰ ਕਿੰਨਾ ਕੁ ਦੂਰ?
ਬਾਰਡਰ ਤਿੰਨ ਕਿਲੋਮੀਟਰ ਹੈ ਜੀ।
ਸਿਰਫ ਤਿੰਨ ਕਿਲੋਮੀਟਰ?
ਹਾਂਜੀ।
ਤਿੰਨ ਕਿਲੋਮੀਟਰ ਪਿੰਡਾਂ ਤੇ ਆਮ ਹੀ ਆ, ਕਿਉਂਕਿ ਸਕੂਲ ਵੀ ਜੇ ਸਰਕਾਰੀ ਕਹੀਏ ਪਿੰਡ ਤਿੰਨ ਕਿਲੋਮੀਟਰ ਦੇ ਲਗਭਗ ਹੁੰਦੇ ਆ, ਤਾਂ ਜੇ ਅਸੀਂ ਹਸਪੀਟਲ ਦੀ ਗੱਲ ਕਰਦੇ ਹਾਂ ਦੋ ਤਿੰਨ ਕਿਲੋਮੀਟਰ ਉਹ ਵੀ ਹੁੰਦਾ, ਤਾਂ ਜੇ ਬਾਰਡਰ ਹੀ ਤਿੰਨ ਕਿਲੋਮੀਟਰ ਦੂਰ ਹੋਏ ਤਾਂ ਡਰ ਤਾਂ ਲੱਗਣਾ ਹੀ ਹੈ।
ਡਰ ਬਿਲਕੁਲ ਜੀ, ਸਹੀ ਗੱਲ ਹੈ।
ਤੇ ਹੁਣ ਪਿੰਡਾਂ ਦੇ ਲੋਕ ਜਿਹੜੇ ਆਪਣਾ ਘਰ ਖਾਲੀ ਕਰਕੇ ਜਾ ਰਹੇ ਆ, ਔਰ ਜਦੋਂ ਖਾਲੀ ਕਰਕੇ ਜਾ ਰਹੇ ਆ ਔਰ ਸਰਕਾਰ ਵੱਲੋਂ ਕੋਈ ਕੰਡੀਸ਼ਨ ਨਹੀਂ ਹੈ?
ਕੋਈ ਪ੍ਰਬੰਧ ਨਹੀਂ ਜੀ, ਕੋਈ ਕੈਂਪ ਦਾ ਸਹਾਰਾ ਨਹੀਂ, ਬੇਸਹਾਰਾ ਵੀ ਕਈ ਲੋਕ ਹੈਗੇ ਨੇ ਜਿਨ੍ਹਾਂ ਦਾ ਇੱਥੇ ਪਿੱਛੇ ਪ੍ਰਬੰਧ ਨਹੀਂ ਹੈ, ਉਹਨਾਂ ਵਾਸਤੇ ਪ੍ਰੋਬਲਮ ਹੈਗੀ ਹੈ ਜੀ।
ਡਰ ਲੱਗਦਾ, ਆਪਣੇ ਬੱਚੇ, ਕਈ ਜਵਾਨ ਬੱਚੇ ਵੀ ਆ ਵਿਚਾਰੇ, ਉਹਨਾਂ ਨੂੰ ਲੈ ਕੇ ਸੇਫ ਜਗ੍ਹਾ ਦੇ ਉੱਤੇ ਲੈ ਕੇ ਜਾ ਰਹੇ ਆ।
ਹਾਂਜੀ, ਬਿਲਕੁਲ ਜੀ।
ਤੇ ਜਿਵੇਂ ਤੁਸੀਂ ਵੇਖਦੇ ਹੋ ਕਿ ਪਸ਼ੂ ਵਗੈਰਾ ਵਾ, ਤਾਂ ਜਿਵੇਂ ਖੇਤੀਬਾੜੀ ਆ ਲੋਕਾਂ ਦੀ, ਛੱਡ ਕੇ ਜਾਣਾ ਪੈ ਰਿਹਾ।
ਬਜ਼ੁਰਗ ਬੱਚਿਆਂ ਨੂੰ ਛੱਡ ਕੇ ਜਾਣਾ ਪੈਂਦਾ, ਕੁਝ ਜਵਾਨ ਜਿਹੜੇ ਉਹ ਇੱਧਰ ਹੀ ਆ ਪੱਠਿਆਂ ਪੁੱਠੇ।
ਤੇ ਖੇਤੀਬਾੜੀ ਖੇਤੀਬਾੜੀ ਵੀ ਪ੍ਰਭਾਵਿਤ ਹੋਈ ਏ, ਇਸ ਵੇਲੇ ਸੀਜ਼ਨ ਹੈ ਅੱਗੇ ਕੰਮ ਦਾ। ਤੇ ਹੁਣ ਜੇ ਅਸੀਂ ਗੱਲ ਕਰਦੇ ਆ ਕਿ ਸਾਰੇ ਹੀ ਲੋਕ ਜਾ ਰਹੇ ਆ ਜਾਂ ਕੁਝ ਘਰ ਜਾ ਰਹੇ?
ਕੁਝ ਕੁਝ ਲੋਕ ਜਾਣ ਡੇ ਜੀ।
ਕੁਝ ਲੋਕ ਜਾ ਰਹੇ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਅ, ਟਰੰਪ ਸਰਕਾਰ ਵੱਲੋਂ ਕਿਹਾ ਗਿਆ ਵਾ ਕਿ ਜਿਵੇਂ ਕਿ ਸਮਝੌਤਾ ਸਮਝੌਤਾ ਹੋ ਗਿਆ ਜੀ, ਇਹ ਜੰਗ ਨਹੀਂ ਹੋਵੇਗੀ, ਤੇ ਇਸ ਤਰ੍ਹਾਂ ਕੋਈ ਤੁਹਾਡੇ ਕੋਲ ਬਿਆਨ ਪਹੁੰਚਿਆ, ਕੋਈ ਤੁਹਾਨੂੰ ਸੁਣਨ ਚ ਆਇਆ?
ਹਾਂ, ਸੋਸ਼ਲ ਮੀਡੀਆ ਤੇ ਚੱਲਣ ਡਿਆ ਜੀ। ਬਹੁਤ ਚੰਗੀ ਗੱਲ ਆ ਜੇ ਲੜਾਈ ਨਾ ਹੋਏ ਤੇ ਲੋਕਾਂ ਨੂੰ ਘਾਟਾ ਹੀ ਹੈ ਜੀ ਇਹਦੇ ਵਿੱਚ, ਬਾਰਡਰ ਏਰੀਆ ਦੇ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਘ- ਨੁਕਸਾਨ ਆ, ਤੇ ਲੜਾਈ ਸ਼ਾਂਤੀ ਰਹੇ ਤੇ ਬਹੁਤ ਵਧੀਆ ਗੱਲ ਆ ਜੀ।
ਇਹ ਤੋਂ ਤੁਹਾਨੂੰ ਲੱਗਦਾ ਹੈ ਕਿ ਇਹ ਬਿਆਨ ਜਿਹੜਾ ਵਾ ਇਸ ਵੇਲੇ ਵਧੀਆ ਆਇਆ ਵਾ ਬਿਆਨ, ਤੁਸੀਂ ਇਹਦਾ ਇਹਤਰਾਮ ਕਰਦੇ ਹੋ ਤੇ ਜਿਹੜੀ ਜੰਗ ਆ ਉਹ ਨਹੀਂ ਲੱਗਣੀ ਚਾਹੀਦੀ ਔਰ ਜੰਗ ਤੋਂ ਬਚਾਅ ਹੋਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਬਚਾਅ ਹੋਣਾ ਚਾਹੀਦਾ। ਬਹੁਤ ਰਾ- ਰਾਹਤ ਭਰਿਆ ਬਿਆਨ ਉਹਨਾਂ ਦਿੱਤਾ।
ਮੈਸੇਜ ਬਹੁਤ ਵਧੀਆ ਹੈ।
ਬਹੁਤ ਵਧੀਆ ਮੈਸੇਜ ਹੈ ਜੀ।
ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵੇਲੇ ਗੁਰਦਾਸਪੁਰ ਪੱਤਨ ਤੇ ਖੜੇ ਆ, ਤੇ ਹੁਣ ਤਸਵੀਰਾਂ ਦੀ ਗੱਲ ਕਰਦੇ ਆ ਕਿ ਜੇ ਬਾਈ ਦੀ ਵੇ ਹਾਲਾਤ ਜਿਹੜੇ ਆ ਜੇ ਵਿਗੜਦੇ ਲੱਭਦੇ ਆ ਤਾਂ ਲੋਕਾਂ ਵਾਸਤੇ ਮੁਸ਼ਕਲਾਂ ਨੇ। ਔਰ ਜਿਵੇਂ ਭਰਾ ਨੇ ਇੱਕ ਗੱਲ ਦੱਸੀ ਆ ਕਿ ਅਸੀਂ ਰਾਹਤ ਭਰੀ ਖਬਰ ਸੁਣੀ ਹੈ ਤਾਂ ਸਾਨੂੰ ਮਹਿਸੂਸ ਹੋ ਰਿਹਾ ਕਿ ਜੰਗ ਜਿਹੜੀ ਆ ਉਹ ਰੁਕ ਗਈ ਆ। ਔਰ ਅੱਗੇ ਵੇਖਦੇ ਆ ਕਿ ਜੇ ਐਜੂਕੇਟਡ ਪਾਕਿਸਤਾਨ ਦੇ ਕੁਝ ਪਰਸਨ ਹੋਣਗੇ ਜਾਂ ਐਜੂਕੇਟਡ ਸਰਕਾਰਾਂ ਹੋਣਗੀਆਂ ਪਾਕਿਸਤਾਨ ਦੀਆਂ ਤਾਂ ਹੋ ਸਕਦਾ ਠੰਡ ਠੰਡੇਲਾ ਹੋ ਜਾਵੇ। ਜੇ ਐਜੂਕੇਟਡ ਨਹੀਂ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਸਮਾਂ ਜਿਹੜਾ ਵਾ ਉਹ ਫੇਰ ਇੱਕ ਦੋ ਦਿਨ ਦਾ ਹੋਰ ਲੈ ਸਕਦਾ। ਲੇਕਿਨ ਕੁਝ ਬਿਆਨ ਆਏ ਨੇ ਜਿਸ ਕਰਕੇ ਸਮਝੌਤਾ ਜਿਹੜਾ ਉਹ ਹੁੰਦਾ ਨਜ਼ਰ ਆ ਰਿਹਾ। ਔਰ ਅਗਲੀਆਂ ਤਸਵੀਰਾਂ ਫੇਰ ਤੁਹਾਨੂੰ ਵਿਖਾਵਾਂਗੇ ਕਿ ਅਗਲਾ ਮਾਹੌਲ ਕੀ ਰਹੇਗਾ। ਇਹ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।